ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ। ਅੱਜ ਅਸੀਂ ਪੜ੍ਹਦੇ ਹਾਂ ਕੁਲਵੀਰ ਸਿੰਘ ਕਾਂਗ ਦਾ ਲਿਖਿਆ ਹੋਇਆ ਬਹੁਤ ਹੀ ਸੋਹਣਾ ਲੇਖ, ਸੜਕ ਪਾਰ ਕਰਦਾ ਬੁਢੇਪਾ। ਜਦੋਂ ਉਸ ਦਾ ਨਿਰਬਲ ਹੱਥ ਫੜ ਕੇ ਮੈਂ ਸੜਕ ਦੇ ਦੂਜੇ ਕਿਨਾਰੇ ਪੁੱਜਾ ਤਾਂ ਧੰਨਵਾਦ ਵਜੋਂ ਉਹ ਬੋਲਿਆ, ਜਿਉਂਦਾ ਰਵੇਂ, ਵੱਡੀਆਂ ਉਮਰਾਂ ਮਾਣੇ। ਮੈਂ ਯੁੱਗ ਨਿਰਮਾਤਾ ਦੇ ਨਿਤਾਣੇ ਮੂੰਹ ਵੱਲ ਤੱਕਿਆ ਤੇ ਆਖਿਆ, ਬਾਬਾ ਜੀ, ਬਦ ਅਸੀਸ ਨਾ ਦਿਓ। ਵੱਡੀ ਉਮਰ ਵਿੱਚ ਸੜਕ ਕਿਨਾਰੇ ਖਲੋ ਕੇ ਕਿਸੇ ਆਸਰੇ ਨੂੰ ਉਡੀਕਣ ਨਾਲੋਂ ਤੁਰਦਿਆਂ ਫਿਰਦਿਆਂ ਹੀ ਚੱਲ ਵਸਾਂ, ਇਹ ਅਸੀਸ ਦਿਓ। ਬਾਬਾ ਮੁਸਕਰਾ ਪਿਆ। ਇੱਕ ਤਨਜ਼ ਉਸ ਦੇ ਚਿਹਰੇ ਉੱਤੇ ਇੰਦਰ ਧਨੁਸ਼ ਵਾਂਗ ਫੈਲ ਗਈ। ਪਿਤਾ ਜੀ ਨੂੰ ਕਈ ਵਾਰੀ ਮੈਂ ਕਹਿੰਦਾ ਹਾਂ, ਹੁਣ ਤੁਸੀਂ ਸੇਵਾ ਮੁਕਤ ਹੋ ਜਾਓ, ਅਸੀਂ ਆਪ ਦੀ ਸੇਵਾ ਕਰਾਂਗੇ। ਉਹ ਵੀ ਮੁਸਕਰਾ ਪੈਂਦੇ ਹਨ। ਜਦੋਂ ਵੀ ਕੰਮ ਛੱਡਿਆ, ਮੇਰੀ ਮੌਤ ਬੂਹੇ 'ਤੇ ਆ ਜਾਵੇਗੀ। ਇਹੀ ਮਸ਼ਵਰਾ ਮੈਨੂੰ ਉਹਨਾਂ ਦੇ ਪਰਮ ਮਿੱਤਰ ਪਾਪਾ ਪ੍ਰੀਤਮ ਸਿੰਘ ਦਿੰਦੇ ਹਨ। ਗਿਆਨੀ ਜੀ ਨੂੰ ਕੰਮ ਕਰਦੇ ਰਹਿਣ ਦਿਓ, ਕੰਮ ਹੀ ਉਹਨਾਂ ਦੀ ਜ਼ਿੰਦਗੀ ਹੈ। ਉਸ ਵੇਲੇ ਸਮਾਜਵਾਦੀ ਦੇਸ਼ਾਂ ਦੇ ਬਿਰਧ ਘਰਾਂ ਦੀ ਤਸਵੀਰ ਅੱਖਾਂ ਸਾਹਮਣੇ ਚਲਚਿੱਤਰ ਵਾਂਗ ਆ ਜਾਂਦੀ ਹੈ। ਹੱਸਦੇ ਮੁਸਕਰਾਉਂਦੇ, ਲਤੀਫੇ ਛੱਡਦੇ ਪਿਆਰੇ ਪਿਆਰੇ ਬਿਰਧ ਮਰਦ ਤੇ ਔਰਤਾਂ ਸਿਆਲ ਵਿੱਚ ਧੁੱਪ ਇਸ਼ਨਾਨ ਕਰਕੇ ਅਤੀਤ ਵੱਲ ਝਾਕਦੇ ਵਿਸਮਾਦ ਵਿਸਮਾਦ ਹੋ ਰਹੇ ਹਨ। ਭਖਦੀਆਂ ਗਰਮੀਆਂ ਵਿੱਚ ਚਸ਼ਮਿਆਂ ਦੇ ਕੰਢੇ ਬੈਠੇ ਬਾਤਾਂ ਪਾ ਰਹੇ ਹਨ। ਹਰ ਤਰ੍ਹਾਂ ਦੀ ਸੈਰ ਤਫਰੀਹ ਦੇ ਹੱਕਦਾਰ, ਜ਼ਿੰਦਗੀ ਦੇ ਰਾਜੇ ਉਸਰੀਏ। ਇਹ ਬਿਰਧ ਕੋਟਲਾ ਛਪਾਕੀ ਦੀ ਵਾਰੀ ਦੇ ਕੇ ਬੜੇ ਮਜ਼ੇ ਨਾਲ ਬੈਠੇ ਹਨ। ਇੱਕ ਹੋਰ ਬਜ਼ੁਰਗ ਯਾਦ ਆ ਰਹੇ ਹਨ। ਇਹ ਲੇਖ ਉਹਨਾਂ ਨੂੰ ਸਮਰਪਣ ਹੈ। ਮੇਰੇ ਕਵੀ ਦੋਸਤ ਵਰਿਆਮ ਅਸਰ ਦੇ ਪਿਤਾ, ਉਮਰ ਅੱਸੀ ਬਿਆਸੀ ਸਾਲ। ਜਦ ਵੀ ਮੈਂ ਉਹਨਾਂ ਦੇ ਘਰ ਜਾਣਾ ਤਾਂ ਪੋਤਰੇ ਜਾਂ ਪੋਤਰੀ ਦੀ ਬਾਂਹ ਫੜੀ ਉਹਨਾਂ ਬੈਠਕ ਵਿੱਚ ਆ ਜਾਣਾ। ਐਤਕੀ ਬੜੀ ਦੇਰ ਬਾਅਦ ਆਏ ਹੋ, ਮੈਂ ਉਡੀਕ ਕਰਦਾ ਹੀ ਰਹਿਣਾ। ਇਹ ਆਪਣਾ ਕਵੀ ਪੁੱਤਰ ਤਾਂ ਪੌਣੇ ਘੰਟੇ ਵਿੱਚ ਪੱਗ ਹੀ ਮੁਸ਼ਕਲ ਨਾਲ ਬੰਨ੍ਹਦਾ। ਜ਼ਿੰਦਗੀ ਤਾਂ ਤੇਰੀ ਹੈ, ਐ ਲੈ ਫੜ ਮੇਰਾ ਹਿੱਸਾ, ਸ਼ਾਮ ਇਕੱਠੇ ਬਿਤਾਵਾਂਗੇ। ਅਸੀਂ ਤਿੰਨੇ ਰਲ ਕੇ ਇੱਕੋ ਜਿੰਨਾ ਹਿੱਸਾ ਪਾਉਂਦੇ, ਵਧੀਆ ਦਾਰੂ ਪੀਂਦੇ। ਭਾਈਆ ਜੀ ਦੀ ਨੂੰਹ ਸਲਾਦ, ਦਹੀਂ ਤੇ ਹੋਰ ਕਿੰਨਾ ਕੁਝ ਲੈ ਕੇ ਆਉਂਦੀ। ਛੋਟੀਆਂ-ਛੋਟੀਆਂ ਪੋਤਰੀਆਂ ਬਾਬੇ ਦੇ ਖੱਬੇ ਸੱਜੇ ਬੈਠ ਕੇ ਉਸ ਦੀਆਂ ਪੋਪਲੀਆਂ-ਪੋਪਲੀਆਂ ਗੱਲਾਂ ਸੁਣਦੀਆਂ। ਪੋਤਰਾ ਵੀ ਇੱਕ ਅੱਧੀ ਚੁਸਕੀ ਲਾ ਜਾਂਦਾ। ਇੱਕ ਪੈਗ ਬਾਅਦ ਬਾਬਾ ਅਤੀਤ ਦੇ ਵਰਕੇ ਫਰੋਲਣ ਲੱਗ ਜਾਂਦਾ। ਅਫਰੀਕਾ ਵਿੱਚ ਉਸਨੇ ਤੀਹ ਵਰ੍ਹੇ ਬਿਤਾਏ ਸਨ। ਘਰੋਂ ਲਟਬੋਰਾ ਹੋ ਕੇ ਨਿਕਲਿਆ ਮੁੰਡਾ ਉੱਥੇ ਇੱਕ ਨੰਬਰ ਦਾ ਕਾਰੀਗਰ ਬਣ ਕੇ ਹਜ਼ਾਰਾਂ ਰੁਪਏ ਕਮਾਉਂਦਾ ਤੇ ਖਰਚ ਕਰਦਾ ਰਿਹਾ। ਪੁੱਤਰ ਦੀ ਹਾਜ਼ਰੀ ਵਿੱਚ ਵੀ ਉਹ ਅਫਰੀਕਾ ਦੀਆਂ ਭਰਪੂਰ ਜਵਾਨ ਔਰਤਾਂ ਦੇ ਸਾਥ ਦੀਆਂ ਗੱਲਾਂ ਬੜਾ ਨਿਸੰਗ ਹੋ ਕੇ ਕਰਦਾ ਸੀ। ਜ਼ਿੰਦਗੀ ਨੂੰ ਉਸਨੇ ਪੂਰੀ ਤਰ੍ਹਾਂ ਮਾਣਿਆ ਸੀ ਅਤੇ ਹੁਣ ਅੱਸੀ ਬਿਆਸੀ ਸਾਲਾਂ ਦੀ ਉਮਰ ਵਿੱਚ ਵੀ ਕੌਂਸਲਰ ਤੇ ਇੱਕ ਛੋਟੀ ਜਿਹੀ ਦੁਕਾਨ 'ਤੇ ਬੈਠ ਕੇ ਚੌਂਕੀਆਂ, ਪਾਵੇ, ਚਕਲੇ ਜਾਂ ਹੋਰ ਘਰੇਲੂ ਚੀਜ਼ਾਂ ਬਣਾ ਕੇ ਵੇਚ ਦਿੰਦਾ ਤੇ ਸ਼ਾਮ ਜੋਗੀ ਸਬਜ਼ੀ ਤੇ ਬੱਚਿਆਂ ਵਾਸਤੇ ਫਲ ਵੀ ਲੈ ਆਉਂਦਾ।
ਦੀਵਾਲੀ ਤੇ ਲੋਹੜੀ ਦੀ ਰਾਤ ਅਸੀਂ ਲਗਾਤਾਰ ਦਸ ਸਾਲ ਇਕੱਠੇ ਬਿਤਾਈ। ਕਦੀ-ਕਦੀ ਜੇ ਮੈਂ ਅਚਾਨਕ ਵੀ ਚਲੇ ਜਾਣਾ ਤਾਂ ਵੀ ਉਸਨੇ ਪੁੱਤਰ ਦੀ ਗੈਰ ਹਾਜ਼ਰੀ ਮੇਰਾ ਦੋਸਤ ਬਣ ਕੇ ਪੂਰੀ ਕਰਨੀ। ਜਿਸ ਦਿਨ ਉਹ ਗੁਜ਼ਰਿਆ, ਮੈਂ ਸੋਚਿਆ ਧਰਤੀ ਤੋਂ ਇੱਕ ਸ਼ਾਨਦਾਰ ਬਿਰਧ ਤੁਰ ਗਿਆ। ਅੱਜ ਇਸ ਬਿਰਧ ਨੂੰ ਸੜਕ ਪਾਰ ਕਰਾਉਂਦੇ ਸਮੇਂ ਮੈਨੂੰ ਮਹਾਤਮਾ ਬੁੱਧ ਵੀ ਯਾਦ ਆ ਰਹੇ ਹਨ, ਜਿਨ੍ਹਾਂ ਨੇ ਬੁਢੇਪਾ ਵੇਖ ਕੇ ਆਪਣੇ ਰਥ ਰਥਵਾਨ ਨੂੰ ਪੁੱਛਿਆ ਸੀ, "ਚੰਨਿਆ, ਮੈਂ ਵੀ ਬੁੱਢਾ ਹੋ ਜਾਵਾਂਗਾ?" ਤੇ ਉਸ ਦਾ ਉੱਤਰ ਸੁਣ ਕੇ ਉਹ ਬੈਰਾਗੀ ਹੋ ਕੇ ਸਾਰੇ ਸੰਸਾਰ ਦੀ ਸ਼ਾਂਤੀ ਲੱਭਣ ਤੁਰ ਪਏ ਸਨ। ਪਰ ਬੁਢੇਪਾ ਅਜੇ ਵੀ ਮੇਰੇ ਸਾਹਮਣੇ ਵਿਕਰਾਲ ਰੂਪ ਧਾਰੀ ਖਲੋਤਾ ਹੈ। ਬਾਬਾ ਸੜਕ ਸੜਕ ਪਾਰ ਕਰ ਗਿਆ ਹੈ, ਮੈਂ ਇਹ ਸੜਕ ਹਾਲੇ ਪਾਰ ਕਰਨੀ ਹੈ। ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।